ਚਰਚਾ ਚੱਲ ਰਹੀ ਹੈ ਕਿ
ਚਰਚਾ ਥੋੜੀ ਹੁੰਦੀ ਹੈ, ਕਿਸੇ ਵੇਲੇ ਵੀ ਕੁਛ ਕਿਸੇ ਨੂੰ ਵੀ ਬਦਲਿਆ ਜਾ ਸਕਦਾ ਹੈ।
ਤੁਸੀਂ ਬੜੇ ਕਾਮਯਾਬ ਤੁਸੀਂ ਬੜੇ ਕਾਮਯਾਬ ਪ੍ਰਧਾਨ ਰਹੇ ਹੋ, 7 ਸੀਟਾਂ ਪਾਰਲੀਮੈਂਟ ਜਿਤਾਈਆਂ, ਕਾਰਪੋਰੇਸ਼ਨ ਜਿਤਾਈ, ਮਿਊਨਿਸਪਲ ਕਮੇਟੀਆਂ ਜਿਹੜੀਆਂ ਪੰਚਾਇਤਾਂ ਜਿਤਾਈਆਂ ਨੇ, ਇਹਦੇ ਬਾਵਜੂਦ ਵੀ ਜਿਹੜਾ ਹੈਗਾ ਜਿਹੜੇ
ਇਹ ਕੋਈ ਪੱਕੀ ਸੀਟ ਨਹੀਂ ਹੈ ਕਿਸੇ ਨੂੰ।
ਕਮੀ ਕਿੱਥੇ ਰਹਿੰਦੀ ਹੈ, ਕਿਉਂ?
ਜਿਹੜੇ ਰਾਣਾ ਗੁਰਜੀਤ ਜੀ ਨੇ ਤੁਹਾਡੇ ਬਾਰੇ ਸਟੇਟਮੈਂਟ ਦਿੱਤੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸੀਨੀਅਰ ਸਿਟੀਜ਼ਨ ਨੇ, ਉਹਨਾਂ ਬਾਰੇ ਮੈਂ ਇੱਥੇ ਕੋਈ ਟਿੱਪਣੀ ਨਹੀਂ ਕਰੂੰਗਾ, ਜਿੱਥੇ ਲੋੜ ਹੋਈ ਉੱਥੇ ਕਰਾਂਗਾ।
ਜਿਹੜੀ Punjab ਦੇ ਵਿੱਚ ਕਾਂਗਰਸ 'ਚ ਆਪਸ 'ਚ ਫੁੱਟ ਸੀ, ਉਹ ਖਤਮ ਹੋ ਗਈ ਕਿ?
ਦੇਖੋ, ਗੱਲ ਇਹ ਹੈ, ਜਿਹੜੀ ਫੁੱਟ ਫੱਟ ਤੋਂ ਕਹੀਂ ਨਹੀਂ ਹੈ। ਆ ਥੋੜਾ ਮੋਟਾ ਤਾਂ ਤੁਸੀਂ ਆ ਕੈਮਰਾ ਲਾਉਣ ਪਿੱਛੇ ਵੀ ਉਲਝ ਜਾਂਦੇ ਵੀ ਮੇਰਾ ਪਹਿਲਾਂ ਲੱਗੇ, ਮੇਰਾ ਲੱਗੇ। ਇਹ ਤਾਂ ਹਰ ਪਰਿਵਾਰ ਦੇ ਵਿੱਚ ਮਾੜਾ ਮੋਟਾ ਚੱਲਦਾ ਰਹਿੰਦਾ, ਲੇਕਿਨ ਵੱਡੇ ਸਤਰ ਤੇ ਜਿਹੜੀ ਹੈ ਕਿਸੇ ਪ੍ਰਕਾਰ ਦੀ ਕੋਈ ਐਸੀ ਲੜਾਈ ਨਹੀਂ ਹੈ। ਔਰ ਜਿੱਥੇ ਕਿਤੇ ਮਾੜੀ ਮੋਟੀ ਹੁੰਦੀ ਹੈ ਪਰਿਵਾਰਾਂ ਦੇ ਵਿੱਚ, ਉਹ ਬੈਠ ਕੇ ਪਰਿਵਾਰ ਦੇ ਅੰਦਰ ਬੈਠ ਕੇ ਗੱਲਬਾਤ ਕਰ ਲਈ ਜਾਂਦੀ।
ਸਿੱਧੂ ਸਾਹਿਬ ਐਕਟਿਵ ਹੋ ਗਏ ਨੇ?
ਨਜ਼ਰ ਆ ਰਹੇ।
ਹਾਂਜੀ।
ਸਿੱਧੂ ਸਾਹਿਬ ਨਹੀਂ ਨਜ਼ਰ ਆ ਰਹੇ।
ਯਾਰ, ਮੈਨੂੰ ਸਿੱਧੂ ਸਾਹਿਬ ਦਾ ਮੇਰਾ ਸੰਪਰਕ ਨਹੀਂ ਹੋਇਆ। ਸਾਨੂੰ ਤਾਂ ਹਰ ਵਿਅਕਤੀ ਦੀ ਲੋੜ ਹੈ ਐਕਟਿਵ ਹੋਵੇ ਤੇ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਜਾਵੇ।
ਨਹੀਂ, ਐਕਟਿਵ ਨਹੀਂ ਹੈਗੇ ਜਾਂ?
ਕਿਉਂ ਨਾ ਕਰਾਂਗੇ ਜੀ, ਮੈਂ ਕਿਉਂ ਨਾ ਕਰਾਂਗਾ? ਕਾਂਗਰਸ ਦੇ ਹਰ ਵਿਅਕਤੀ ਨੂੰ ਸੰਪਰਕ ਕਰਾਂਗੇ।
ਆਉਣ ਵਾਲੇ ਟਾਈਮ ਦੇ ਵਿੱਚ ਕੋਈ ਆਮ ਆਦਮੀ ਪਾਰਟੀ ਨਾਲ ਅਲਾਈਅੰਸ ਹੋਣ ਦੀ ਸੰਭਾਵਨਾ?
ਆ ਹੱਥ ਜੋੜੇ ਸਾਡੇ ਬਾਬਾ, ਤੁਹਾਨੂੰ ਪਤਾ ਹੈ ਜਿਹੜੀ ਗੱਲ, ਉਹ ਸਵਾਲ ਕਿਉਂ ਪੁੱਛਦੇ ਹੋ? ਸਾਡਾ ਕੋਈ ਦੂਰ ਦੂਰ ਦਾ ਕੋਈ ਵਾਸਤਾ ਨਹੀਂ ਆਮ ਆਦਮੀ ਪਾਰਟੀ।
ਅੱਛਾ, ਦਿੱਲੀ ਦੇ ਵਿੱਚ ਕੀ ਕਾਰਨ ਰਿਹਾ ਕਿ ਕੋਈ ਵੀ ਸੀਟ ਨਹੀਂ ਆਈ?
ਦੇਖੋ ਜੀ, ਪਰਸੈਂਟੇਜ ਸਾਡੀ ਵਧੀ। ਅਲਟੀਮੇਟਲੀ ਕੀ ਹੁੰਦਾ ਕਿ ਜਿੱਤਣ ਵਾਲੀ ਤਰਫ ਲੋਕ ਝੁਕ ਜਾਂਦੇ ਨੇ। ਲੋਕਾਂ ਨੂੰ ਲੱਗਿਆ ਕਿ ਸ਼ਾਇਦ ਬੀਜੇਪੀ ਜਾ ਰਹੀ ਹੈ ਤੇ ਜਿਹੜਾ ਸਾਡਾ ਵੋਟਰ ਵੀ ਉਹ ਟਿਲਟ ਹੋ ਜਾਂਦਾ, ਕਿਉਂਕਿ ਲੋਕ ਹਵਾ ਦਾ ਰੁਖ ਵੇਖਦੇ ਨੇ। ਲੋਕ ਚਾਹੁੰਦੇ ਨੇ ਕਾਂਗਰਸ ਆਵੇ, ਲੇਕਿਨ ਕਿਤੇ ਨਾ ਕਿਤੇ ਹਜੇ ਕਿਉਂਕਿ ਦੋ ਤਿੰਨ ਵਾਰੀ ਵੱਡੀ ਸਾਡੀ ਹਾਰ ਹੋਈ, ਉਹਨਾਂ ਨੂੰ ਅਜੇ ਇਹ ਜਾਪਦਾ ਨਹੀਂ ਸੀ ਵੀ ਅਸੀਂ ਚੰਗਾ ਮੁਕਾਬਲਾ ਦੇ ਪਾ ਰਹੇ। ਇਸ ਕਰਕੇ ਜਿਹੜਾ ਸਾਡਾ ਵੋਟਰ ਹੁੰਦਾ, ਮਿਨੋਰਿਟੀ ਵਾਲਾ, ਗਰੀਬ, ਆਮ ਦੁਕਾਨਦਾਰ, ਵਪਾਰੀ, ਉਹ ਕਿਤੇ ਨਾ ਕਿਤੇ ਇੱਧਰ ਉੱਧਰ ਹੋ ਗਿਆ ਜੀ।
ਰਾਏ ਸਾਹਿਬ, ਇੱਕ ਚੀਜ਼
ਕਿਹਾ ਕਿ ਡਿਸਪਲਿਨ ਦੀ ਲੋੜ ਹੈ, ਡਿਸਪਲਿਨ ਸੀਗਾ ਆਪ ਚ ਤਾਂ 92 ਸੀਟਾਂ ਲੈ ਕੇ, ਲੱਗਦਾ ਕਿ ਕਾਂਗਰਸ ਡਿਸਪਲਿਨ ਚਲਾ ਗਿਆ ਸੀਗਾ?
ਦੇਖੋ, ਡਿਸਪਲਿਨ ਦੇ ਨਾਲ ਸਰਕਾਰ ਦੀ ਐਂਟੀ ਇਨਕੰਬੈਂਸੀ ਵੀ ਸੀ, ਇਨਡਿਸਪਲਿਨ ਤਾਂ ਸੀਗਾ ਹੀ ਸੀਗਾ। ਤੁਸੀਂ ਵੇਖੋ, ਸੋਸ਼ਲ ਇੰਜੀਨੀਅਰਿੰਗ ਦੇ ਹਰ ਵਿਅਕਤੀ ਸੀਗਾ, ਇੱਕ ਦਲਿਤ ਸਨ, ਇੱਕ ਹਿੰਦੂ ਚਿਹਰਾ ਸਨ ਜਾਖੜ, ਇੱਕ ਜੱਟ ਚਿਹਰਾ ਸਨ ਸਿੱਧੂ ਸਾਹਿਬ। ਲੇਕਿਨ ਮੇਰਾ ਲੱਗਦਾ ਕਿ ਜਿਹੜਾ ਇਲੈਕਸ਼ਨ ਦੇ ਸਮੇਂ ਆਪਸ ਵਿੱਚ ਤਾਲਮੇਲ ਹੋਣਾ ਚਾਹੀਦਾ ਸੀ, ਉਹ ਨਹੀਂ ਸੀ। ਇਧਰੋਂ ਕੋਈ ਬਿਆਨ ਹੋਰ ਸੀ, ਇਧਰੋਂ, ਇਹ ਤਾਂ ਜੱਗ ਜ਼ਾਹਰ ਹੈ। ਇਨਡਿਸਪਲਿਨ ਪਾਰਟੀ 'ਚ ਸੀਗਾ, ਕੁਝ ਐਂਟੀ ਇਨਕੰਬੈਂਸੀ ਸੀ, ਕੁਝ ਮਾੜੀਆਂ ਮੋਟੀਆਂ ਸਰਕਾਰ 'ਚ ਰਹਿੰਦੇ ਗਲਤੀਆਂ ਵੀ ਹੋ ਜਾਂਦੀਆਂ।
ਅੱਛਾ ਰਾਏ ਸਾਹਿਬ, ਪਿਛਲੀਆਂ ਚੋਣਾਂ ਦੇ ਵਿੱਚ ਤਿੰਨ ਕੋਣੀ ਮੁਕਾਬਲਾ ਹੁੰਦਾ ਹੁੰਦਾ ਸੀ, ਹੁਣ ਜਿਹੜੀਆਂ 27 ਚ ਚੋਣਾਂ ਆਉਣੀਆਂ, ਪੰਜ ਕੋਣੀ ਮੁਕਾਬਲਾ ਹੋਣਾ, ਕਿਉਂਕਿ ਅਕਾਲੀ ਦਲ ਵੀ ਹੈ, ਬੀਜੇਪੀ ਵੀ ਹੈ, ਕਾਂਗਰਸ ਵੀ ਹੈ, ਆਮ ਆਦਮੀ ਪਾਰਟੀ ਆ ਔਰ ਪੰਜਵਾਂ ਫਰੰਟ ਜਿਹੜਾ ਇੱਕ ਹੋਰ ਖੁੱਲਣ ਜਾ ਰਿਹਾ, ਅਕਾਲੀ ਦਲ।
ਜਿੰਨੇ ਕੋਨੀ ਹੋਊਗਾ, ਉਨੇ ਕੋਨੀ ਸਾਨੂੰ ਫਾਇਦਾ ਹੋਣਾ। ਮੈਂ ਤੁਹਾਨੂੰ ਇੱਕ ਗੱਲ ਦੱਸੀ, ਬਾਬਾ ਜੀ ਕਿਰਪਾ ਕਰਨਗੇ। ਹੁਣ ਨਾਲੇ ਕਿੰਨੇ ਕੋਨੀ ਹੋ ਜੇ, ਲੋਕਾਂ ਨੇ ਮਨ ਬਣਾ ਲਿਆ। ਐਕਚੁਅਲੀ ਲੋਕਾਂ ਨੇ ਭੁਲੇਖੇ ਸਰਕਾਰ ਬਣਾਈ ਬਦਲਾਵ ਦੀ ਵੀ ਇਹ ਕਾਂਗਰਸ ਤੇ ਅਕਾਲੀਆਂ ਨਾਲ ਕੋਈ ਵੱਖਰੀ ਗੱਲ ਕਰਨਗੇ।
27 ਚ ਝੰਡਾ ਕੱਢੇ।
ਹੁਣ ਲੋਕ ਯਾਰ, ਇਹ ਤਾਂ ਪਾਰਲੀਮੈਂਟ ਦੇ ਨਤੀਜਿਆਂ ਨੇ ਔਰ ਜਿਹੜੀਆਂ ਸ਼ਹਿਰੀ ਸੀਗੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਨੇ ਤੈਅ ਕਰਤਾ। ਹੁਣ ਲੋਕਾਂ ਨੇ ਮਨ ਬਣਾਤਾ ਵੀ ਇਹਨਾਂ ਸਾਰਿਆਂ ਨਾਲੋਂ, ਬੇਸ਼ੱਕ ਸਾਡੇ 'ਚ ਕੋਈ ਕਮੀਆਂ ਹੈਗੀਆਂ ਥੋੜੀਆਂ ਮੋਟੀਆਂ, ਲੇਕਿਨ ਇਹਨਾਂ ਸਾਰਿਆਂ ਨੂੰ ਜੇ ਕੋਈ ਚੰਗਾ ਰਾਜ ਦੇ ਸਕਦੀ ਹੈ ਤਾਂ ਉਹ ਕਾਂਗਰਸ ਪਾਰਟੀ ਦੇ ਸਕਦੀ ਹੈ।
ਰਾਜਾ ਸਾਹਿਬ, ਤੁਹਾਡੇ।